ਨਾਲ ਰੂਬਰੂ ਹੁੰਨੇ ਹਾਂ। ਅੱਜ ਇਸੇ ਤਰ੍ਹਾਂ ਸਾਡੇ ਨਾਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦਿਹਾਤੀ ਤੋਂ ਐਸਸੀ ਕਮਿਸ਼ਨ ਦੇ ਪ੍ਰਧਾਨ ਸਰਦਾਰ ਸੁਖਚੈਨ ਸਿੰਘ ਤਲਵੰਡੀ ਜਿਹੜੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਵਾਸਤੇ ਮੌਜੂਦ ਨੇ। ਤਾਂ ਗੱਲਬਾਤ ਕਰਾਂਗੇ ਪਾਰਟੀ ਦੇ ਅ, ਮੁੱਦਿਆਂ ਦੇ ਬਾਰੇ ਤੇ ਪਾਰਟੀ ਦੇ ਕੰਮਾਂ ਦੇ ਬਾਰੇ, ਜੋ ਮੌਜੂਦਾ ਪੰਜਾਬ ਵਿਵਸਥਾ ਨੂੰ ਲੈ ਕੇ ਜਿਹੜੇ ਆ ਸਵਾਲ ਵਿਚਾਰ ਚਰਚਾ ਜਿਹੜੀ ਆ ਆਪਾਂ ਕਰਾਂਗੇ। ਤਾਂ ਪਹਿਲਾਂ ਤਲਵੰਡੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਗੁਰਮੀਤ ਜੀ। ਮੈਂ ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਪ੍ਰਧਾਨ, ਜੋ ਅੱਜ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਉਹਨਾਂ ਦਾ ਬਿਗਲ ਵਗ ਚੁੱਕਾ। ਸੋ ਸਾਡੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨਾ ਇਲੈਕਸ਼ਨ ਲੜਨ ਵਾਸਤੇ ਤਿਆਰ ਬਰ ਤਿਆਰ ਨੇ ਅਤੇ ਕਾਨੂੰਨ ਵਿਵਸਥਾ ਜਿਹੜੀ ਹੈ ਉਹਦੇ 'ਤੇ ਬਿਲਕੁਲ ਧਿਆਨ ਦਿੱਤਾ ਜਾ ਰਿਹਾ। ਬਿਲਕੁਲ ਹਰ ਸੁਰੱਖਿਆ ਜਿਹੜੀ ਹੈ ਕਾਇਮ ਆ। ਸੋ ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਨਹੀਂ ਹੋਵੇਗੀ ਚੋਣਾਂ ਦੇ ਵਿੱਚ। ਅਤੇ ਬਾਕੀ ਮੈਂ ਗੱਲ ਕਰਾਂ, ਆਮ ਆਦਮੀ ਪਾਰਟੀ ਬੜੇ ਤਰੀਕੇ ਅਤੇ ਨਿਯਮਾਂ ਦੇ ਨਾਲ ਅਤੇ ਕਾਨੂੰਨ ਦੇ ਨਾਲ ਇਹ ਚੋਣਾਂ ਜਿਹੜੀਆਂ ਸੰਪੂਰਨ ਕਰਦੀ ਹੈ, ਕਿਉਂਕਿ ਭਾਵੇਂ ਆ ਪਿਛਲੀਆਂ ਤਰਨਤਾਰਨ ਦੀ ਚੋਣ ਹੋਈ ਹੈ ਜਾਂ ਹੋਰ ਬਾਈ ਇਲੈਕਸ਼ਨ ਜਿੱਥੇ ਜਿੱਥੇ ਹੋਈ ਹੈ, ਬੜੀ ਕਾਨੂੰਨ ਕਾਨੂੰਨ ਵਿਵਸਥਾ ਵੱਲ ਦੇਖਿਆ ਗਿਆ।
ਇਹ ਤਲਵੰਡੀ, ਜਿਸ ਤਰ੍ਹਾਂ ਕ੍ਰਾਈਮ ਵਿਵਸਥਾ ਵੇਖਦੇ ਹੋ ਕਿ ਹੌਸਲੇ ਜਿਹੜੀ ਫਾਇਰਿੰਗ ਆਏ ਦਿਨ ਗੋਲੀ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਜਾਂ ਕਿਤੇ ਕੋਈ ਮਰਡਰ ਹੋ ਜਾਂਦਾ ਆ, ਕਿਸ ਤਰ੍ਹਾਂ ਵੇਖਦੇ ਹੋ ਕਾਨੂੰਨ ਵਿਵਸਥਾ? ਪੁਲਿਸ ਪ੍ਰਸ਼ਾਸਨ ਵੀ ਹੈ, ਪੰਜਾਬ ਡੀ ਜੀ ਪੀ ਨੇ, ਕਮਿਸ਼ਨਰ ਨੇ ਹਰ ਸ਼ਹਿਰ ਦੇ ਵਿੱਚ, ਕਿੱਥੇ ਕਮੀ ਆ? ਸਰਕਾਰ ਵੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿੱਥੇ ਸਮ ਕਮੀ ਸਮਝਦੇ ਹੋ ਕਿ ਜਿਹੜੀ ਇਸ ਤਰ੍ਹਾਂ ਜਿਹੜੀ ਵਿਵਸਥਾ ਲੋਕਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਬਣਿਆ ਤੇ ਕਿਸ ਤਰ੍ਹਾਂ ਉਹਨੂੰ ਆਮ ਆਦਮੀ ਪਾਰਟੀ ਜਿਹੜੀ ਮੈਨੇਜ ਕਰੇਗੀ?
ਵੇਖੋ ਜੀ, ਜਿਹੜਾ ਸਾਹਮਣੇ ਆਉਂਦਾ, ਜਿਹੜਾ ਕਾਨੂੰਨ ਨੂੰ ਭੰਗ ਕਰਦਾ ਹੈ, ਜਿਹੜਾ ਲਾਅ ਐਂਡ ਆਰਡਰ ਭੰਗ ਕਰਦਾ, ਉਸ ਨੂੰ ਬਖਸ਼ਿਆ ਨਹੀਂ ਜਾਂਦਾ। ਤੁਰੰਤ ਉਸ ਵੇਲੇ ਕਾਰਵਾਈ ਹੁੰਦੀ ਹੈ। ਕਿਤੇ ਤੁਸੀਂ ਦੇਖ ਲਓ ਜਾਂ ਕੋਈ ਫਾਇਰਿੰਗ ਹੋਈ ਹੈ ਜਾਂ ਕਿਤੇ ਵੀ ਕੋਈ ਐਸੀ ਦੁਰਘਟਨਾ ਹੋਈ ਹੈ, ਕਿਸੇ ਨੇ ਕਾਨੂੰਨ ਨੂੰ ਭੰਗ ਕੀਤਾ, ਉਸ ਵੇਲੇ ਤੁਰੰਤ ਉਹਦੇ 'ਤੇ ਕਾਰਵਾਈ ਹੋਈ ਹੈ। ਬੇਸ਼ੱਕ ਭਾਵੇਂ ਜਿਹੜਾ ਜੋ ਮਰਜ਼ੀ ਸੀ, ਭਾਵੇਂ ਕੋਈ ਕਿਸੇ ਪਾਰਟੀ ਦੇ ਨਾਲ ਕੋਈ ਰਿਲੇਟਡ ਆ, ਪਰ ਬਖਸ਼ਿਆ ਨਹੀਂ ਜਾਂਦਾ ਉਹ, ਉਹ 'ਤੇ ਜਿਹੜੀ ਹੈ ਕਾਰਵਾਈ ਜ਼ਰੂਰ ਹੁੰਦੀ ਹੈ।
ਅਧਿਕਾਰੀ ਵੀ ਜਿਹੜੇ ਇੱਥੋਂ ਤੱਕਰ ਜਿਹੜੇ ਕੋਈ ਵਿੱਚ ਮੰਨ ਲਓ ਅਧਿਕਾਰੀ ਵੀ ਜਿਵੇਂ ਸਸਪੈਂਡ ਹੋਏ ਨੇ, ਕੀ ਵਾਕਈ ਮਿਲੀ ਭੁਗਤ ਹੈ ਕਿ ਜਾਂ ਇਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ?
ਵੇਖੋ ਜੀ, ਜਿਹਦਾ ਜਿਹਦਾ ਕੋਈ ਕਸੂਰ ਆ ਜਾਂ ਜਿਹੜਾ ਕੋਈ ਦੋਸ਼ੀ ਪਾਇਆ ਜਾਂਦਾ, ਮੈਂ ਅੱਗੇ ਵੀ ਗੱਲ ਕੀਤੀ, ਬਖਸ਼ਿਆ ਨਹੀਂ ਜਾਂਦਾ, ਭਾਵੇਂ ਕੋਈ ਸਾਡਾ ਆਪਣਾ ਤੇ ਭਾਵੇਂ ਕਿਸੇ ਵੀ ਉਹ ਕਮਿਊਨਿਟੀ ਦੇ ਨਾਲ, ਕਿਸੇ ਵੀ ਪਾਰਟੀ ਦੇ ਨਾਲ ਰਿਲੇਟਡ ਆ, ਬਖਸ਼ਿਆ ਨਹੀਂ ਜਾਵੇਗਾ ਜਿਹੜਾ ਦੋਸ਼ੀ ਹੈ, ਕਿਉਂਕਿ ਦੋਸ਼ੀ ਨੂੰ ਸਜ਼ਾ ਜਿਹੜੀ ਮਿਲਣੀ ਮਿਲਣੀ ਹੈ, ਉਹ 'ਤੇ ਕਾਰਵਾਈ ਜ਼ਰੂਰ ਹੋਵੇਗੀ।
ਇਹ ਪਾਰਟੀ ਨੂੰ ਲੈ ਕੇ ਤਲਵੰਡੀ ਜੀ ਗੱਲ ਕਰੀਏ, ਹੁਣ ਚੋਣਾਂ ਵੀ ਹੈ, ਬਲਾਕ ਸਮਿਤੀ ਦਿਹਾਤੀ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਤਾਂ ਕਿਸ ਤਰ੍ਹਾਂ ਵੇਖਦੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਕੋਈ ਕੀਤੇ ਆ, ਜਿਸ ਤਰ੍ਹਾਂ ਚਾਰ ਸਾਲ ਲੰਘੇ ਨੇ, ਕਿਹੜੇ ਕਿਹੜੇ ਕੰਮ ਹੋਏ, ਕਿਹੜੇ ਕਿਹੜੇ ਕੰਮ ਨਹੀਂ ਹੋਏ, ਤਾਂ ਜਿਹੜਾ ਅਖੀਰ ਸਾਲ ਬਾਕੀ ਹੈ ਤਾਂ ਕਿਸ ਤਰ੍ਹਾਂ ਉਹ ਫਿਰ ਆਮ ਆਦਮੀ ਪਾਰਟੀ ਦੇ ਲਈ ਹੋਏਗਾ?
ਸਾਡੀ ਪਾਰਟੀ ਨੇ ਜੀ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ, ਕਿਉਂਕਿ ਅਸੀਂ ਜਦੋਂ ਵੋਟ ਮੰਗਦੇ ਹਾਂ ਜਾਂ ਇਲੈਕਸ਼ਨ ਦੇ ਵਿੱਚ ਆਈਦਾ ਹੈ, ਅਸੀਂ ਆਪਣੇ ਕੰਮਾਂ ਦੇ ਆਧਾਰ 'ਤੇ ਜਿਹੜੀ ਵੋਟ ਕਿਸੇ ਕੋਲ ਮੰਗਦੇ ਹਾਂ। ਅਸੀਂ ਝੂਠੇ ਲਾਰੇ ਨਹੀਂ ਲਾਉਂਦੇ ਕਿਸੇ ਨੂੰ, ਕਿਉਂਕਿ ਜੇ ਸਾਡੇ ਸੀ ਐਮ ਸਾਹਿਬ ਜਾਂ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਜਿੰਨੀਆਂ ਵੀ ਉਹਨਾਂ ਇਸ ਪੀਰੀਅਡ ਦੇ ਵਿੱਚ ਗਰੰਟੀਆਂ ਦਿੱਤੀਆਂ, ਤਕਰੀਬਨ ਸਾਰੀਆਂ ਉਹਨਾਂ ਤੋਂ ਵੱਧ ਕੀਤੀਆਂ। ਜੇ ਕੋਈ ਇੱਕ ਅੱਧੀ ਰਹਿ ਗਈ ਤੇ ਸਾਡਾ ਇੱਕ ਸਾਲ ਦਾ ਹਾਲੇ ਪੀਰੀਅਡ ਜਿਹੜਾ ਪਿਆ ਵਾ, ਉਹ ਵੀ ਇਹ ਗਰੰਟੀ ਮੈਂ ਤੁਹਾਨੂੰ ਖੁੱਲ੍ਹ ਕੇ ਦੱਸਦਾ ਕਿ ਜਿਹੜਾ ਭੈਣਾਂ ਨੂੰ ਹਜ਼ਾਰ ਰੁਪਈਆ ਕਿਹਾ, ਅਸੀਂ ਉਹ ਵੀ ਲਾਗੂ ਕਰਨ ਜਾ ਰਹੇ ਹਾਂ। ਉਹ ਵੀ ਜਿਹੜਾ ਹਜ਼ਾਰ ਰੁਪਈਆ ਭੈਣਾਂ ਨੂੰ ਦਿੱਤਾ ਜਾਊਗਾ। ਪੰਜ ਸਾਲ ਪੀਰੀਅਡ ਦੇ ਵਿੱਚ ਜਿੰਨੀਆਂ ਵੀ ਗਰੰਟੀਆਂ ਅਸੀਂ ਉਹ ਪੂਰੀਆਂ ਕਰਕੇ ਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਫੇਰ ਜਾ ਕੇ ਲੋਕਾਂ ਕੋਲ ਵੋਟ ਮੰਗਾਂਗੇ। ਅਸੀਂ ਆਪਣੇ ਕੰਮ ਦੇ ਆਧਾਰ 'ਤੇ ਅਸੀਂ ਵੋਟ ਮੰਗਾਂਗੇ, ਕਿਉਂਕਿ ਅਸੀਂ ਕਿਹਾ ਸੀ ਕਿ ਐਜੂਕੇਸ਼ਨ ਜਿਹੜੀ ਹੈ ਉਹ ਸਹੀ ਕੀਤੀ ਜਾਵੇਗੀ। ਐਜੂਕੇਸ਼ਨ 'ਤੇ ਬਿਲਕੁਲ ਖਿਆਲ ਦਿੱਤਾ ਜਾ ਰਿਹਾ, ਜੇ ਹੈਲਥ ਵੱਲ ਹੈਲਥ 'ਤੇ ਬਿਲਕੁਲ ਖਿਆਲ ਦਿੱਤਾ ਜਾ ਰਿਹਾ। ਅਤੇ ਇਸ ਤੋਂ ਬਾਅਦ ਸਾਡੇ ਮਾਨਯੋਗ ਸੀ ਐਮ ਸਾਹਿਬ ਉਹਨਾਂ ਰੋਡ ਸੁਰੱਖਿਆ ਜਿਹੜੀ ਹੈ ਫੋਰਸ ਉਹ ਜਿਹੜੀ ਤਾਇਨਾਤ ਕੀਤੀ ਹੈ। ਕਿੰਨੇ ਜਿਹੜੇ ਹਾਦਸੇ, ਕਿੰਨੀਆਂ ਜਾਨਾਂ ਜਿਹੜੀਆਂ ਜਾਨੋਂ ਉਹ ਬਚ ਗਈਆਂ, ਕਿੰਨੀਆਂ ਜਾਨਾਂ ਬਚਾਈਆਂ। ਕਹਿਣ ਤੋਂ ਭਾਵ ਕਿ ਜਿੰਨੇ ਵੀ ਗਰੰਟੀਆਂ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ, ਉਹਨਾਂ ਤੋਂ ਵੱਧ ਸਾਡੀ ਆਮ ਆਦਮੀ ਪਾਰਟੀ ਨੇ ਕੰਮ ਕੀਤਾ। ਅਸੀਂ ਕੰਮ ਦੇ ਆਧਾਰ 'ਤੇ ਸਰਕਾਰ ਦੇ ਵਿੱਚ ਕੰਮ ਕਰਨ ਰਹੇ ਹਾਂ, ਲੋਕਾਂ ਦੇ ਵਿੱਚ ਜਾਣ ਰਹੇ ਹਾਂ ਅਤੇ ਕੰਮ ਦੇ ਆਧਾਰ 'ਤੇ ਅਸੀਂ ਵੋਟ ਮੰਗਦੇ ਹਾਂ।
ਤਲਵੰਡੀ ਸਾਹਿਬ, ਮੈਂ ਜਾਣਨਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਐਸਸੀ ਕਮਿਸ਼ਨ ਦੇ ਪ੍ਰੈਜ਼ੀਡੈਂਟ ਹੋ, ਸ਼ਡਿਊਲ ਕਾਸਟ ਦੇ ਲਈ ਤੁਸੀਂ ਕੀ ਪਾਰਟੀ ਵੱਲੋਂ ਕੰਮ ਕੀਤੇ? ਮੈਂ ਚਾਹੁੰਦਾ ਦਰਸ਼ਕ ਵੇਖ ਲਿਓ, ਉਹਨਾਂ ਨੂੰ ਥੋੜ੍ਹਾ ਪਤਾ ਲੱਗੇ।
ਮੈਂ ਜੀ ਦੇਖੋ, ਅੱਜ ਬੇਸ਼ੱਕ ਭਾਵੇਂ ਮੈਂ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਹੈ, ਪ੍ਰਧਾਨ ਆ ਦਿਹਾਤੀ ਦਾ, ਪਰ ਮੈਂ ਗਰਾਊਂਡ ਲੈਵਲ 'ਤੇ ਜਾਣ ਡਿਆ। ਗਰਾਊਂਡ ਲੈਵਲ 'ਤੇ ਸਾਡੀ ਜਿਹੜੀ ਪਾਰਟੀ ਹੈ ਨਾ, ਕੱਲ੍ਹ ਮਨੀਸ਼ ਸਿਸੋਦੀਆ ਜੀ ਨਾਲ ਮੀਟਿੰਗ ਹੋਈ ਹੈ, ਉਹਨਾਂ ਮੀਟਿੰਗ ਦੇ ਵਿੱਚ ਦੱਸਿਆ ਕਿ ਗਰਾਊਂਡ ਲੈਵਲ ਤੱਕ ਜਾਣਾ ਆਪਾਂ, ਪਿੰਡਾਂ ਤੱਕ। ਪਿੰਡਾਂ ਦੇ ਵਿੱਚ ਗਿਆਰਾਂ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਹੈ ਐਸਸੀ ਐਸਸੀ ਵਿੰਗ ਦੀ।
ਤੇ ਭਾਵੇਂ ਕੋਈ ਵਿੰਗ ਹੈ, ਉਹਦੀਆਂ ਗਿਆਰਾਂ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਹੈ। ਐਸੀ ਵਿੰਗ ਦੀ ਵੀ ਇਸੇ ਤਰ੍ਹਾਂ ਗਿਆਰਾਂ ਮੈਂਬਰੀ ਪਿੰਡ ਦੇ ਵਿੱਚ ਬਣਾਈ ਗਈ ਹੈ। ਤੇ ਉਸ ਤੋਂ ਬਾਅਦ ਬਲਾਕ ਪ੍ਰਧਾਨ ਜਿਹੜੇ ਤਾਇਨਾਤ ਕੀਤੇ ਗਏ ਨੇ। ਫਿਰ ਉਸ ਤੋਂ ਬਾਅਦ ਹਲਕਾ ਕੋਆਰਡੀਨੇਟਰ, ਹਲਕੇ ਦੇ ਪ੍ਰਧਾਨ ਲਾਏ ਗਏ ਨੇ। ਜਿੱਦਾਂ ਮੈਂ ਜ਼ਿਲ੍ਹੇ ਦਾ ਪ੍ਰਧਾਨ ਲੱਗਾ, ਇਸੇ ਤਰ੍ਹਾਂ ਜ਼ੋਨ ਦੇ ਪ੍ਰਧਾਨ ਨੇ ਕਈ, ਤੇ ਇਸੇ ਤਰ੍ਹਾਂ ਐਸੀ ਕੀ ਐਸੀ ਵਿੰਗ ਜਿਹੜਾ ਨਾ, ਇਹ ਸੰਗਠਨ ਬੜੀ ਮਜ਼ਬੂਤੀ ਦੇ ਨਾਲ ਇਹਨੂੰ ਤਿਆਰ ਕੀਤਾ ਜਾ ਰਿਹਾ ਕਿ ਅਸੀਂ ਐਸੀ ਲੋਕ ਦੀ ਜਿਹੜੀ ਹੈ ਉਹ ਸੁਣਵਾਈ ਜਿਹੜੀ ਹੈ ਉੱਪਰ ਤੱਕ ਜਾਵੇ, ਅਸੀਂ ਉਹਨਾਂ ਦੀ ਗੱਲ ਕਰਨ ਜੋਗੇ ਹੋਈਏ। ਤੇ ਸਾਡੇ ਜਿਹੜੇ ਹਾਈ ਕਮਾਂਡ ਹੈ, ਉਹਨੇ ਇੱਕ ਮੈਸੇਜ ਦਿੱਤਾ, ਕਹਿੰਦੇ ਨੇ ਐਸੀ ਵਿੰਗ ਨੂੰ ਐਸੀ ਕਮਿਸ਼ਨ ਦੇ ਨਾਲ ਜਿਹੜਾ ਜੋੜਿਆ ਜਾਵੇਗਾ, ਕਿਉਂਕਿ ਇਹਨੂੰ ਐਸੀ ਇਹ ਸੰਗਠਨ ਨੂੰ ਇੰਨਾ ਕੁ ਮਜ਼ਬੂਤ ਬਣਾ ਦੇਣਾ, ਇੰਨਾ ਕੁ ਕਾਮਯਾਬ ਕਰ ਦੇਣਾ, ਇੰਨਾ ਕੁ ਮਜ਼ਬੂਤ ਬਣਾ ਦੇਣਾ ਕਿ ਐਸੀ ਲੋਕਾਂ ਦੀ ਜਿਹੜੀ ਗੱਲ ਆ ਉਹ ਸੁਣਵਾਈ ਜਿਹੜੀ ਹੈ ਜ਼ਰੂਰ ਹੋਵੇਗੀ।
ਹੋਰ ਮੈਂ ਚਾਹੁੰਦਾ ਕਿ ਜਿਹੜੇ ਪਾਰਟੀ ਦੇ ਜਿਸ ਤਰ੍ਹਾਂ ਹੁਣ ਆਮ ਵਰਗ ਦੇ ਲਈ ਪਾਰਟੀ ਦਾ ਕੰਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਅਤੇ ਪਾਰਟੀ ਦੇ ਕੰਮ ਕਿਸ ਤਰ੍ਹਾਂ ਦੇ ਹੋ ਰਹੇ?
ਵੇਖੋ ਜੀ, ਪੀਰੀਅਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ। ਜਿੱਥੇ ਕੋਈ ਕਮੀ ਲੱਗਦੀ ਸਾਨੂੰ ਦੱਸ ਦਿਓ ਵੀ ਆਹ ਕਮੀ ਹੈ, ਪਰ ਮੇਰੀ ਨਿਗਾਹ ਦੇ ਨਾਲ ਤਾਂ ਬਹੁਤ ਵਧੀਆ ਜਿਹੜਾ ਪਾਲ ਇਹ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਹਰ ਚੀਜ਼ 'ਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਹੈ, ਬੜਾ ਧਿਆਨ ਦਿੱਤਾ ਜਾ ਰਿਹਾ, ਕਿਤੇ ਕੋਈ ਕਮੀ ਨਹੀਂ ਲੱਗ ਰਹੀ ਜੀ।
ਤਲਵੰਡੀ ਸਾਹਿਬ, ਇੱਕ ਚੀਜ਼ ਹੈਗੀ, ਤੁਸੀਂ ਕਮਿਸ਼ਨ ਦੇ ਚੇਅਰਮੈਨ ਹੋ, ਇੱਥੇ ਜਿਹੜੇ ਨੀਲੇ ਕਾਰਡ ਹੈਗੇ ਸੀ ਕਾਫੀ ਸਾਰੇ ਗਰੀਬ ਲੋਕਾਂ ਦੇ ਕੱਟੇ ਗਏ, ਜਿਹੜੇ ਜ਼ਿਆਦਾਤਰ ਮਿਹਨਤ ਰੋਜ਼ ਰੋਟੀ ਜਿਹੜੀ ਕਮਾ ਕੇ ਖਾਣ ਵਾਲੇ ਲੋਕ ਸੀ। ਅਸੀਂ ਖੁਦ ਜਾ ਕੇ ਵੀ ਆਪਣੇ ਕੈਮਰੇ ਮਾਧਿਅਮ ਰਾਹੀਂ ਦਿਖਾਇਆ, ਨਿਊਜ਼ਾਂ ਵੀ ਕੀਤੀਆਂ, ਉਹਨਾਂ ਦੇ ਕਾਰਡ ਜਿਹੜੇ ਆ ਜੀ ਕੱਟੇ ਗਏ। ਜਿਸ ਤਰ੍ਹਾਂ ਮਤਲਬ ਕਿ ਉੱਪਰੋਂ ਇੱਕ ਚੀਜ਼ ਹੀ ਉਡਾ ਦਿੱਤੀ ਜਾਣੀ ਹੁੰਦੀ ਕਿ ਕਿੰਨੇ ਖਿੱਤੇ ਵਰਗ ਦਾ ਜਿਹੜਾ ਉਹ ਖਾਤਾ ਕੱਟਿਆ ਗਿਆ, ਅਤੇ ਉਹ ਪਤਾ ਨਹੀਂ ਕਿੰਨੇ ਲੋਕ ਹੈਗੇ ਜਿਹੜੇ ਹਾਲੇ ਤੱਕ ਵੀ ਤਰਸ ਰਹੇ ਕਿ ਸਰਕਾਰ ਵੱਲੋਂ ਅਨਾਜ ਸੇਵਾ ਜਿਹੜੀ ਲੋਕਾਂ ਨੂੰ ਜਿਹੜੀ ਕੀਤੀ ਤੇ ਜਾਂਦੀ ਆ ਸੈਂਟਰ ਵੱਲੋਂ ਵੀ ਅਤੇ ਪੰਜਾਬ ਵੱਲੋਂ ਵੀ, ਉਹ ਪਰ ਲੋਕਾਂ ਤੱਕ ਪਹੁੰਚ ਨਹੀਂ ਪਾਉਂਦੀ।
ਉਹ ਇਸ ਤਰ੍ਹਾਂ ਜੀ ਦੇਖੋ, ਰਵਾਇਤੀ ਪਾਰਟੀਆਂ ਵੱਲੋਂ ਨਾ ਮੈਂ ਗਰਾਊਂਡ ਲੈਵਲ 'ਤੇ ਜਾ ਕੇ ਦੇਖਿਆ, ਇਸ ਚੀਜ਼ ਨੂੰ ਸਮਝਿਆ, ਚੰਗੀ ਤਰ੍ਹਾਂ ਜਾਣਿਆ, ਗਰਾਊਂਡ ਲੈਵਲ ਤੱਕ ਪਹੁੰਚਾ। ਮੰਨ ਲਓ ਵੀ ਇਹ ਜਿਹੜੀ ਹੈ ਕਣਕ, ਮੈਂ ਕਣਕ ਦੀ ਗੱਲ ਕਰਨਾ, ਜਿਹੜਾ ਕਣਕ ਵਾਲਾ ਕਾਰਡ ਮਿਲਦਾ ਬਣਿਆ ਲੋਕਾਂ ਦਾ, ਉਹਦੇ ਵਿੱਚ ਜਿਹੜਾ ਐਸੀ ਐਸੀ ਹੈ ਆਪਣਾ ਐਸੀ ਸਮਾਜ ਦਾ ਜਾਂ ਜਿਹਨੇ ਜਿਨ੍ਹਾਂ ਦੀ ਕਣਕ ਬਣਦੀ ਹੈ ਕਿ ਇਹ ਕਣਕ ਲੈਣ ਯੋਗ ਆ, ਤੇ ਜਿਨ੍ਹਾਂ ਦੇ ਜੌਂਡੀਅਰ ਟਰੈਕਟਰ ਆ, ਜਿਨ੍ਹਾਂ ਨੂੰ ਵੈਸੇ ਲੋੜ ਹੀ ਨਹੀਂ ਹੈ, ਜਿਹੜੀ ਆਈਡੀ ਆ।
ਨਹੀਂ, ਉਹ ਮੈਂ ਤੁਹਾਡੀ ਗੱਲ ਸਮਝ ਗਿਆ ਜੋ ਤੁਸੀਂ ਕਹਿਣਾ ਚਾਹ ਰਹੇ, ਪਰ ਮੇਰੇ ਕਹਿਣ ਦਾ ਮਤਲਬ ਜਿਹੜੇ ਨੀਡੀ ਲੋਕ ਨੇ, ਅੱਜ ਵੀ ਜੇਕਰ ਤੁਹਾਡਾ ਆਮ ਆਦਮੀ ਪਾਰਟੀ ਦਾ ਸਰਵੇ, ਚਾਹੇ ਤੁਹਾਡੀ ਪਾਰਟੀ ਦੀ ਵੇਖ ਵੀ ਰਹੇ ਹੋਣ, ਪੰਜਾਬ ਦੇ ਵੱਡੇ ਨੁਮਾਇੰਦੇ ਸਾਡੇ ਨਾਲ ਜੁੜੇ ਵੀ ਨੇ, ਗੱਲ ਵੀ ਕਰਦੇ ਨੇ, ਵੀ ਦੇਖਿਆ ਜਾਊਗਾ ਤੇ ਕਿੰਨੇ ਲੋਕ ਵੱਡੀ ਗਿਣਤੀ ਵਿੱਚ ਨਿਕਲਣਗੇ ਜਿਹੜੇ ਨੀਡੀ ਨੇ।
ਹਾਂ, ਵੇਖੋ, ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਉਹ ਤੁਸੀਂ ਸੁਣਦੇ ਨਹੀਂ ਆ।
ਨਹੀਂ, ਉਹ ਜ਼ਰੂਰ ਕਹੋ ਵੀ ਕਹੋ, ਇਹ ਵੀ ਗੱਲ ਦਾ ਜਵਾਬ ਜ਼ਰੂਰ ਦਿਓ।
ਹਾਂ ਹਾਂ ਬਿਲਕੁਲ। ਉਹ ਜਿਹੜਾ ਨਾ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ, ਮੇਰੀ ਗੱਲ ਸੁਣ ਲਿਓ।
ਹੂੰ
ਉਹ ਜਿਹੜੀਆਂ ਆਪਣਾ ਬਣੀ ਆ I D, ਉਹ ਵੇਖ ਲੈਂਦੇ ਇੱਕ ਐਸੀ ਬੰਦਾ ਤੇ ਉਹਦੇ ਪਿੱਛੇ ਜਨਰਲ ਜੋੜ ਦਿੰਦੇ ਆ। ਜਿਹੜੇ ਸਰਮਾਏਦਾਰ ਆ, ਜਿਹੜੇ ਕਣਕ ਜਿਨ੍ਹਾਂ ਨੂੰ ਲੋੜ ਹੀ ਨਹੀਂ ਆ, ਜਿਨ੍ਹਾਂ ਕੋਲ ਅੱਗੇ ਬੜੀ ਕਣਕ ਆ, ਉਹ ਬਾਕੀ ਉਹ ਜੀ ਪਾ ਲੈਂਦੇ। ਇੱਕ ਜਿਹੜਾ ਉਹ ਐਸੀ ਐਸੀ ਦਾ ਜੋੜ ਦਿੰਦੇ ਅਤੇ ਬਾਕੀ ਉਹਦੇ ਪਿੱਛੇ ਜਨਰਲ ਲਾ ਦਿੰਦੇ ਜਿਨ੍ਹਾਂ ਨੂੰ ਲੋੜ ਨਹੀਂ ਕਣਕ ਦੀ। ਅਤੇ ਇਸੇ ਕਰਕੇ ਬੜੀ ਵੱਡੀ ਰਵਾਇਤੀ ਪਾਰਟੀਆਂ ਨੂੰ ਲੁੱਟ ਕੀਤੀ ਜਾ ਰਹੀ ਹੈ। ਉਹਦਾ ਹੁਣ ਇਹ ਆਪਣਾ ਇਹ ਇਹ ਕੇ ਕੇ ਵਾਈ ਸੀ ਹੋ ਰਹੀ ਹੈ। ਕੇ ਵਾਈ ਸੀ ਹੋ ਕੇ ਉਹ ਕਾਰਡ ਜਿਹੜੇ ਨਾ ਉਹ ਕੱਟੇ ਜਾਣਗੇ। ਜਦੋਂ ਕੇ ਵਾਈ ਸੀ ਹੋ ਗਈ, ਜਿਨ੍ਹਾਂ ਦੀ ਲੋੜ ਹੈ, ਜਿਨ੍ਹਾਂ ਦਾ ਅੰਗੂਠਾ ਲੱਗ ਜੂਗਾ, ਠੀਕ ਹੈ ਵੀ ਅੰਗੂਠਾ ਤਾਂ ਉਹੀ ਲਾਉਣਗੇ ਜਿਹੜੇ ਕਣਕ ਲੈਣ ਯੋਗ ਆ। ਅਤੇ ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈ, ਜਿਹੜੇ ਬਾਹਰ ਬੈਠੇ ਆ, ਕਈ ਮਰ ਗਏ ਉਹਨਾਂ ਦੇ ਨਾਂ ਦੀ ਵੀ ਕਣਕ ਮਿਲਦੀ ਹੈ, ਅਤੇ ਜਿਹੜੇ ਬਾਹਰ ਬੈਠੇ ਵਿਦੇਸ਼ਾਂ 'ਚ ਟਰਾਲੇ ਚੱਲਣ ਡੇ ਆ, ਉਹ ਵੀ ਕਣਕ ਲਈ ਜਾਂਦੇ ਆ। ਅਤੇ ਇਸ ਕਰਕੇ ਉਹ ਕੇ ਵਾਈ ਸੀ ਹੋਊਗੀ ਅਤੇ ਉਹ ਜਿਹੜਾ ਗੈਪ ਸਾਡਾ ਬਣ ਜਾਏਗਾ ਅਤੇ ਨਵੇਂ ਕਾ ਨਿਊ ਕਾਰਡ ਵੀ ਜਿਹੜੇ ਬਣ ਜਾਣਗੇ।
ਮਤਲਬ ਬਣਾਏ ਜਾਣਗੇ ਜਿਹੜੇ ਮਤਲਬ ਨਜਾਇਜ਼ ਲੋਕਾਂ ਦੇ ਕੱਟੇ ਗਏ ਬਾਹਰ।
ਬਿਲਕੁਲ ਬਣਨਗੇ ਜੀ, ਬਿਲਕੁਲ ਬਣਨਗੇ, ਕਾਰਡ ਬਣਾਏ ਵੀ ਜਾਣਗੇ। ਅਤੇ ਜਿਨ੍ਹਾਂ ਦੇ ਮੰਨ ਲਓ ਵੀ ਨਾਮ ਇੱਧਰੋਂ ਉੱਧਰ ਹੋਏ ਆ, ਉਹ ਵੀ ਜਿਹੜੇ ਨਾ ਉਹ ਨਾਮ ਜਿਹੜੇ ਸਹੀ ਹੋ ਜਾਣਗੇ।
ਤਲਵੰਡੀ ਸਾਹਿਬ, ਇੱਕ ਅਖੀਰ ਸਵਾਲ ਕਰਨਾ, ਚੋਣਾਂ ਵੀ ਆ ਦਿਹਾਤੀ ਦੀਆਂ, ਕੀ ਚੋਣਾਂ ਦੇ ਵਿੱਚ ਫਿਰ ਤੁਸੀਂ ਵੀ ਭਾਗੀਦਾਰੀ ਪਾਓਗੇ?
ਮੈਂ ਜੀ ਦੇਖੋ ਪਾਰਟੀ ਦਾ ਪ੍ਰਚਾਰ ਕਰਨ ਡਿਆ, ਮੈਂ ਇਲੈਕਸ਼ਨ ਨਹੀਂ ਕੋਈ ਲੜਨਾ, ਪਾਰਟੀ ਵਾਸਤੇ ਮੈਂ ਪ੍ਰਚਾਰ ਕਰਨ ਡਿਆ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਦਿਨ ਰਾਤ ਕੀਤੀ ਹੈ। ਅਤੇ ਕੱਲ੍ਹ ਸਾਡੀ ਮੀਟਿੰਗ ਸੀ, ਮੈਂ ਆਪਣੇ ਵਿੰਗ ਦੀ ਗੱਲ ਵਿੰਗ ਦੀ ਗੱਲ ਕਰਾਂ, ਸਾਡੇ ਮਨੀਸ਼ ਸਿਸੋਦੀਆ ਜੀ, ਦੀਪਕ ਚੌਹਾਨ ਜੀ, ਸਾਡੀ ਇੱਕ ਮੀਟਿੰਗ ਹੋਈ ਅਤੇ ਉਹਨਾਂ ਦੇ ਵਿੱਚ ਅੰਮ੍ਰਿਤਸਰ ਦਿਹਾਤੀ, ਮੈਂ ਆਪਣੇ ਵੱਲੋਂ ਕਹਿੰਦਾ ਸੁਖਚੈਨ ਸਿੰਘ ਤਲਵੰਡੀ, ਉਹਨਾਂ ਨਾਮ ਲਿਆ ਕਿ ਇਹ ਬੰਦਾ ਜਿਹੜਾ ਸੰਗਠਨ ਦੇ ਵਿੱਚ ਕੰਮ ਕਰਨ ਡਿਆ, ਮੈਨੂੰ ਗੁੱਡ ਮਿਲੀ ਪੂਰੇ ਪੰਜਾਬ ਦੇ ਵਿੱਚੋਂ,
ਹੂੰ
ਕਿਉਂਕਿ ਮੈਂ ਪਾਰਟੀ ਵਾਸਤੇ ਕੰਮ ਕਰਨ ਡਿਆ। ਮੈਂ ਇਲੈਕਸ਼ਨ ਨਹੀਂ ਕੋਈ ਲੜਨੀ ਚਾਹੁੰਦਾ ਅਤੇ ਨਾ ਮੈਂ ਲੜਾਂਗਾ, ਮੈਂ ਸਿਰਫ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਦਾ ਅਤੇ ਕੰਮ ਕਰਦਾ ਰਵਾਂਗਾ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਜੀ।
ਇਹ ਸੀ ਸਾਡੇ ਨਾਲ ਸੁਖਚੈਨ ਸਿੰਘ ਤਲਵੰਡੀ, ਐਸਸੀ ਕਮਿਸ਼ਨ ਪ੍ਰਧਾਨ ਅੰਮ੍ਰਿਤਸਰ ਦਿਹਾਤੀ। ਹੋਰ ਕਿਸੇ ਨਵੀਂ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ ਤੇ ਤਮਾਮ ਮੁੱਦੇ ਜੋ ਗੱਲਬਾਤ ਹੈ ਉਹ ਪਾਰਟੀ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।